ਸੰਦਲ ਚੈਨਲ ਦੇ ਆਪ ਜੀ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ: ਭਾਰਤ ਬ੍ਰਾਜ਼ੀਲ ਦੀਆਂ ਜਲ ਸੇਨਾਵਾਂ ਸਮਰੱਥਾ ਨਿਰਮਾਣ ਲਈ ਸਹਿਯੋਗ ਵਧਾਉਣ ਲਈ ਸਹਿਮਤ। ਜਲ ਸੈਨਾ ਮੁਖੀ ਐਡਮਿਰਲ ਦਿਨੇਸ਼ ਕੇ ਤ੍ਰਿਪਾਠੀ, ਜੋ ਕਿ ਬ੍ਰਾਜ਼ੀਲ ਦੇ 4 ਦਿਨ ਦੌਰੇ ਤੇ ਹਨ, ਤੇ ਉਹਨਾਂ ਬੁੱਧਵਾਰ ਤੇ ਬ੍ਰਾਜ਼ੀਲੀਅਨ ਜਲ ਸੈਨਾ ਦੇ ਕਮਾਂਡਰ ਐਡਮਿਰਲ ਮਾਰਕੋਸ ਸਾਪਿਓ ਓਵਰਸਰ ਨਾਲ ਮੁਲਾਕਾਤ ਕੀਤੀ। ਚਰਚਾਵਾਂ ਦਾ ਉਦੇਸ਼ ਭਾਰਤ ਅਤੇ ਬ੍ਰਾਜ਼ੀਲ ਵਿਚਕਾਰ ਵਧ ਰਹੇ ਜਲ ਸੈਨਾ ਸਹਿਯੋਗ ਨੂੰ ਮਜ਼ਬੂਤ ਕਰਨਾ ਰਿਹਾ ਹੈ, ਜਿਸ ਵਿੱਚ ਸੰਚਾਲਨ ਸ਼ਖਸੀਅਤ, ਸਿਖਲਾਈ, ਆਦਾਨ ਪ੍ਰਦਾਨ, ਹਾਈਡਰੋਗ੍ਰਾਫਿਕ ਸਹਿਯੋਗ, ਜਾਣਕਾਰੀ ਸਾਂਝੀ ਕਰਨੀ, ਸਮੁੰਦਰੀ ਖੇਤਰ ਵਿੱਚ ਜਾਗਰੂਕਤਾ ਵਧਾਉਣੀ ਤਰੀਕਿਆਂ 'ਤੇ ਧਿਆਨ ਕੇਂਦਰਿਤ ਕੀਤਾ ਗਿਆ ਹੈ। ਜਲ ਸੈਨਾ ਦੇ ਅਨੁਸਾਰ ਚਰਚਾਵਾਂ ਰੱਖਿਆ ਉਦਯੋਗ ਵਿੱਚ ਸਹਿਯੋਗ ਵਧਾਉਣਾ, ਤਕਨਾਲੋਜੀ ਵਿਕਾਸ, ਨਵੀਨਤਾ, ਵਧੀਆ ਅਭਿਆਸਾਂ ਦੇ ਆਦਾਨ ਪ੍ਰਦਾਨ ਅਤੇ ਦੋਵਾਂ ਜਲ ਸੈਨਾਵਾਂ ਵਿੱਚ ਸਮਰੱਥਾ ਨਿਰਮਾਣ ਤੇ ਵੀ ਕੇਂਦਰਿਤ ਰਹੀਆਂ। ਭਾਰਤ ਅਤੇ ਬ੍ਰਾਜ਼ੀਲ ਵਿਚਕਾਰ ਸਮੁੰਦਰੀ ਭਾਈਵਾਲੀ ਨੂੰ ਮਜ਼ਬੂਤ ਕਰਨ ਨਾਲ ਗਲੋਬਲ ਮੈਰੀਟਾਈਮ ਕਾਮਨਜ਼ ਅਤੇ ਗਲੋਬਲ ਸਾਊਥ ਵਿੱਚ ਸਥਿਰਤਾ ਵਿੱਚ ਯੋਗਦਾਨ ਪਾਵੇਗਾ। ਇਸ ਫੇਰੀ ਦਾ ਉਦੇਸ਼ ਭਾਰਤੀ ਜਲ ਸੈਨਾ ਤੇ ਬ੍ਰਾਜ਼ੀਲੀਅਨ ਜਲ ਸੈਨਾ ਵਿਚਕਾਰ ਮਜ਼ਬੂਤ ਅਤੇ ਵਧ ਰਹੀ ਸਮੁੰਦਰੀ ਭਾਈਵਾਲੀ ਨੂੰ ਮਜ਼ਬੂਤ ਕਰਨਾ ਤੇ ਜੋ ਕਿ ਭਾਰਤ ਬ੍ਰਾਜ਼ੀਲ ਵਿਆਪਕ ਰਾਜਨੀਤਿਕ ਭਾਈਵਾਲੀ ਦਾ ਇੱਕ ਮਹੱਤਵਪੂਰਨ ਥੰਮ੍ਹ ਹੈ। ਐਡਮਿਰਲ ਦਿਨੇਸ਼ ਤ੍ਰਿਪਾਠੀ ਨੇ 12 ਦਸੰਬਰ ਤੱਕ ਬ੍ਰਾਜ਼ੀਲ ਦੇ ਸਰਕਾਰੀ ਦੌਰੇ ਤੇ ਹਨ ਤੇ ਇਸ ਦੌਰੇ ਦੌਰਾਨ ਉਹ ਬ੍ਰਾਜ਼ੀਲ ਦੇ ਰੱਖਿਆ ਮੰਤਰੀ ਜੋਸ਼ ਮਿਸਕੋ ਅਤੇ ਬ੍ਰਾਜ਼ੀਲ ਦੇ ਹਥਿਆਰਬੰਦ ਸੈਨਾਵਾਂ ਦੇ ਸੰਯੁਕਤ ਸਟਾਫ ਦੇ ਮੁਖੀ ਐਡਮਿਰਲ ਰੈਨਟੋ ਰੋਡਰਿਗਸ ਡੀ ਗੋਵਾਏ ਫਲੇਅਰ ਨਾਲ ਵਿਚਾਰ ਵਟਾਂਦਰਾ ਕਰਨਗੇ। ਇਸ ਦੌਰਾਨ ਦੋਵੇਂ ਸਮੁੰਦਰੀ ਸਹਿਯੋਗ ਦੀ ਸਮੀਖਿਆ ਕਰਨਗੇ, ਸੰਚਾਲਨ ਪੱਧਰੀ ਸੰਬੰਧਾਂ ਨੂੰ ਵਧਾਉਣਗੇ ਅਤੇ ਦੋਵਾਂ ਜਲ ਸੈਨਾਵਾਂ ਵਿਚਕਾਰ ਸਹਿਯੋਗ ਅਤੇ ਨਵੇਂ ਰਸਤੇ ਲੱਭਣ ਦਾ ਮੌਕਾ ਪ੍ਰਦਾਨ ਕਰੇਗਾ। ਇਸ ਦੌਰੇ ਵਿੱਚ ਸੰਚਾਲਨ ਕਮਾਂਡਰ ਨਾਲ ਮੀਟਿੰਗ ਤੋਂ ਬਾਅਦ ਬ੍ਰਾਜ਼ੀਲ ਦੇ ਜਲ ਸੈਨਾ ਟਿਕਾਣਿਆਂ ਤੇ ਸ਼ਿਪਯਾਰਡਾਂ ਦੇ ਦੌਰੇ ਵੀ ਸ਼ਾਮਲ ਹੋਣਗੇ। ਵਿਚਾਰ ਵਟਾਂਦਰੇ ਸਾਂਝੀਆਂ ਸਮੁੰਦਰੀ ਤਰਜੀਹਾਂ, ਜਲ ਸੈਨਾ ਅੰਤਰ ਕਾਰਜਸ਼ੀਲਤਾ, ਸਮਰੱਥਾ ਨਿਰਮਾਣ ਅਤੇ ਬਹੁਪੱਖੀ ਢਾਂਚੇ ਦੇ ਅੰਦਰ ਸਹਿਯੋਗ ਅਤੇ ਕੇਂਦਰਿਤ ਹੋਣਗੇ, ਜਿਸ ਵਿੱਚ ਵਿਆਪਕ ਦੱਖਣ ਦੱਖਣੀ ਸਹਿਯੋਗ ਸ਼ਾਮਲ ਹਨ। ਜਲ ਸੈਨਾ ਮੁਖੀ ਦਾ ਦੌਰਾ ਸਮੁੰਦਰੀ ਸੁਰੱਖਿਆ, ਵਪਾਰਕ ਆਦਾਨ ਪ੍ਰਦਾਨ ਅਤੇ ਸਮਰੱਥਾ ਨਿਰਮਾਣ ਦੇ ਖੇਤਰਾਂ ਵਿੱਚ ਬ੍ਰਾਜ਼ੀਲ ਦੀ ਜਲ ਸੈਨਾ ਨਾਲ ਸਹਿਯੋਗ ਵਧਾਉਣ ਲਈ ਭਾਰਤੀ ਜਲ ਸੈਨਾ ਦੀ ਵਚਨਬੱਧਤਾ ਦੀ ਪੁਸ਼ਟੀ ਕਰਦਾ ਹੈ, ਜੋ ਵਿਸ਼ਵ ਸਮੁੰਦਰੀ ਖੇਤਰ ਵਿੱਚ ਸਥਿਰਤਾ ਦਾ ਯੋਗਦਾਨ ਪਾਏਗਾ। ਧੰਨਵਾਦ ਜੀ। ਖਬਰਾਂ ਲਈ ਜੁੜੇ ਰਹੋ, ਖਬਰਾਂ ਨੂੰ ਲਾਈਕ ਤੇ ਸ਼ੇਅਰ ਕਰ ਦਿਓ।